ਤਾਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਜੀ ਪੰਜਾਬ ਸਰਕਾਰ ਵੱਲੋਂ ਐਮਐਲਏ ਸਾਹਿਬ ਜੀ ਨੇ ਹੁਣ ਦੱਸਿਆ ਤੁਹਾਨੂੰ ਕਿ ਆਲਰੇਡੀ ਗਰਦਾਵੀ ਦੇ ਆਰਡਰ ਹੋ ਚੁੱਕੇ ਨੇ ਇਸ ਵਾਰ ਅਸੀਂ ਨਾਲ ਕੋਆਰਡੀਨੇਟਸ ਵੀ ਭੇਜ ਰਹੇ ਹਾਂ ਜੋ ਜਿਹੜੇ ਖੇਤ ਦੇ ਵਿੱਚ ਹੋਈ ਹੈ ਤਾਂ ਜਿਹੜੀਆਂ ਪ੍ਰੀਲੀਮਿਨਰੀ ਰਿਪੋਰਟਸ ਨੇ ਆਲਰੇਡੀ ਸਾਡੇ ਪਟਵਾਰੀ ਸਬੰਹ ਨਾਲ ਦੀ ਨਾਲ ਹੀ ਰਪੋਰਟੋਜਨਾਮੇ ਦਰਜ ਕਰਕੇ ਦੇ ਚੁੱਕੇ ਨੇ ਜਿਵੇਂ ਹੀ ਪਾਣੀ ਥੋੜਾ ਡਾਊਨ ਹੁੰਦਾ ਤਾਂ ਸਾਡੀ ਅਸੈਸਮੈਂਟ ਥੋੜੀ ਈਜ਼ੀ ਹੋ ਜਾਊਗੀ ਤਾਂ ਅਸੀਂ ਸ਼ੋਰ ਕਰਦੇ ਹਾਂ ਜੀ ਹਰ ਘਰ ਜਿਹਦਾ ਵੀ ਕੋਈ ਨੁਕਸਾਨ ਹੋਊਗਾ ਤਾਂ ਨਾਲ ਦੀ ਨਾਲ ਪ੍ਰੋਪਰ ਦੀ ਰਿਪੋਰਟ ਕਰਕੇ ਜਿਹੜਾ ਵੀ ਉਹਦਾ ਬੰਦਾ ਮੁਆਵਜ਼ ਕੋਈ ਲੈਪਸ ਬਰਦਾਸ਼ਤ ਨਹੀਂ ਕੀਤੀ। ਹੋਰ ਕਿਹੜੀ ਕਿਹੜੀ ਸੂਚਨਾ ਨੇ ਜਿਹੜੇ ਪ੍ਰਸ਼ਾਸਨ ਦੇ ਤੌਰ ਤੇ ਅੱਜ ਤੁਸੀਂ ਦੇਖ ਹੀ ਰਹੇ ਹੋ ਜੀ ਸਾਡੀ ਮੇਨ ਪਹਿਲੀ ਰਿਕੁਆਇਰਮੈਂਟ ਸੀਗੀ ਕਨੈਕਟੀਵਿਟੀ ਦੀ ਉਹਦੇ ਵਾਸਤੇ ਅਸੀਂ ਜਿਹੜੀਆਂ ਕਿਸ਼ਤੀਆਂ ਸੀ ਉਹ ਆਲਰੇਡੀ ਸਾਰੇ ਪਿੰਡਾਂ 'ਚ ਮੁਹੱਈਆ ਕਰ ਦਿੱਤੀਆਂ ਜਾ ਚੁੱਕੀਆਂ ਨੇ। ਇੱਕ ਦੋ ਪਿੰਡਾਂ ਦੇ ਵਿੱਚ ਰਿਪੇਅਰ ਦੀ ਲੋੜ ਸੀ ਉਹ ਰਿਪੇਅਰ ਕਰਵਾ ਕੇ ਉਹਨਾਂ ਨੂੰ ਅਸੀਂ ਵਾਪਸ ਵਧੀਆ ਕਿਸ਼ਤੀਆਂ ਮਨ ਦਵਾਤੀਆਂ ਨੇ। ਇਸ ਤੋਂ ਬਿਨਾ ਸਾਡੇ 4-5 ਪਿੰਡ ਐਵ ਜਿਹਨਾਂ ਦੇ ਵਿੱਚ ਢਾਣੀਆਂ ਜਿਹੜੀਆਂ ਉਹ ਦਰਿਆ ਤੋਂ ਪਰਲੇ ਪਾਸੇ ਪੈਂਦੀਆਂ ਜਿਹਦੇ ਵਿੱਚ ਚਾਰੇ ਦੀ ਜਰੂਰਤ ਸੀ ਸਾਡੀ ਉਹ ਪਾਣੀ ਭਰ ਗਿਆ ਹੀ ਖੇਤਾਂ ਦੇ ਵਿੱਚ ਤੇ ਫ ਮਾਨ ਜੋ ਕਿ ਐਮਐਲਏ ਸਾਹਿਬ ਦੇ ਦਸ਼ਨ ਦੇਖ ਨੇ ਬੀਸੀ ਸਾਹਿਬ ਦੇ ਦਸ਼ਨ ਦੇਖ ਨੇ ਜਿੱਥੇ ਵੀ ਸਾਨੂੰ ਇਸ ਤਰ੍ਹਾਂ ਦੀ ਪੰਚਾਇਤ ਵੱਲ ਰਿਕੁਆਇਰਮੈਂਟ ਆ ਰਹੀ ਹੈ ਕਿਸੇ ਨੂੰ ਚਾਰੇ ਦੀ ਲੋੜ ਹੈ ਜਾਂ ਕਿਸੇ ਨੂੰ ਰਾਸ਼ਨ ਦੀ ਲੋੜ ਹੈ ਜਾਂ ਮੈਡੀਕਲ ਸਹੂਲਤਾਂ ਦੀ ਲੋੜ ਹੈ ਤਾਂ ਪ੍ਰਸ਼ਾਸਨ ਤੇ ਐਮਐਲਏ ਸਾਹਿਬ ਅਸੀਂ ਰਲ ਕੇ ਸਾਰੇ ਹੀ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਮਹੱਈਆ ਕਰਵਾ ਰਹੇ ਹਾਂ ਇਸ ਵੀਡੀਓ ਦੇਖਣੋਂ ਮਿਲਦੀ ਹੈ ਕਹਿੰਦੇ ਨੇ ਵੀ ਪ੍ਰਸ਼ਾਸਨ ਪਿੰਡਾਂ ਦੇ ਵਿੱਚ ਸਾਰ ਲੈ ਨਹੀਂ ਪਹੁੰਚਿਆ ਤੁਹਾਡੇ ਸਾਹਮਣੇ ਖੜੇ ਹੋਏ ਹਾਂ ਜੀ بارش ਦੇ ਵਿੱਚ ਆਲਰੇਡੀ ਮੇਰੀ ਪੂਰੀ ਟੀਮ ਰੈਵਨਿਊ ਦੀ ਪਟਵਾਰੀ ਸਭਾ ਨਾਲ ਆਲਰੇਡੀ ਆਨ ਅਲਰਟ ਨੇ ਜੀ 24 ਇੰਟੂ 7 ਸਾਡਾ ਕੰਟਰੋਲ ਰੂਮ ਵਰਕ ਕਰ ਰਿਹਾ ਜੀ ਉਸ ਤੇ ਡਿਊਟੀਆਂ ਤੇ ਨੇ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਐਮਰਜੈਂਸੀ ਕਾਲ ਵੀ ਆਉਂਦੀ ਹੈ ਤਾਂ ਅਸੀਂ ਉਹਨਾਂ ਜੇਠਣ ਲਈ ਤਿਆਰ ਖੜੇ ਹਾਂ ਸਾਰੇ ਪਿੰਡਾਂ ਦੇ ਵਿੱਚ ਸੇਵਾਵਾਂ ਜਾਰੀ ਰਹਿਣ ਬਿਲਕੁਲ ਬਿਲਕੁਲ ਜੀ ਸਾਡੇ 5 ਤੋਂ 7 ਪਿੰਡ ਨੇ ਮੇਨਲੀ ਟਾਣੀ ਫੁੱਲਾ ਸਿੰਘ ਸੰਤੋਖ ਸਿੰਘ ਵਾਲਾ ਪਖੜੇ ਹੋਏ ਆਤੂ ਵਾਲਾ ਪਿੰਡ ਹੈ ਪ੍ਰਭਾਸ ਸਿੰਘ ਵਾਲਾ ਉਤਾਰੜਾ ਜੀ ਤਾਂ ਜਿਹੜੇ ਪਿੰਡ ਟਾਣੀ ਨੱਥਾ ਸਿੰਘ ਦਾ ਥੋੜਾ ਏਰੀਆ ਹੈ ਟਾਣੀ ਬਚਨ ਸਿੰਘ ਵੀ ਮੈਂ ਖੁਦ ਜਾ ਕੇ ਆਂ ਜੀ ਜਿੱਥੇ ਹੀ ਸਾਨੂੰ ਲੱਗਦਾ ਅਸੀਂ ਪ੍ਰੋਪਰ ਨਿਗਰਾਨੀ ਰੱਖੀ ਹੋਈ ਹੈ ਜੀ ਤਾਂ ਨਾਲ ਦੀ ਨਾਲ ਅਸਰ ਦੀ ਪਹੁੰਚ ਕਿਹੜੇ ਪਿੰਡ ਦੇ ਵਿੱਚ ਪਹੁੰਚੇ ਤੇ ਕੀ ਤੁਹਾਡੇ ਵੱਲੋਂ ਵੰਡਿਆ ਜਾ ਰਿਹਾ ਅਸੀਂ ਸੰਤੋਖ ਸਿੰਘ ਵਾਲਾ ਪਿੰਡ ਪਹੁੰਚੇ ਆਂ ਦੇਖੋ ਕੁਦਰਤੀ ਮਾਰ ਹੈ ਪਰ ਫਿਰ ਵੀ ਸਰਕਾਰ ਦਾ ਫਰਜ਼ ਬੰਦਾ ਹੈ ਸਾਡਾ ਸਾਰਿਆਂ ਦੇ ਨਾਲ ਖੜਨਾ ਉਹ ਜਿੱਥੇ ਦਰਿਆਈ ਪਿੰਡ ਜਿੱਥੇ ਦਰਿਆ ਦੇ ਪਿੰਡ ਜਿੱਥੇ ਕਾਰ ਬਾਹਰ ਆਇਆ ਦਰਿਆ ਤੋਂ ਅੱਗੇ ਟਾਣੀਆਂ ਜਿਹਨਾਂ ਦੇ ਉਹਨਾਂ ਨੂੰ ਅਸੀਂ ਅੱਜ ਫੀਡ ਪ੍ਰੋਵਾਈਡ ਕਰ ਰਹੇ ਹਾਂ ਪੱਠੇ ਅਸੀਂ ਪਹਿਲਾਂ ਭੇਜੀ ਸੀ ਹੋਰ ਜਿਹੜੀ ਰਿਕੁਆਇਰਮੈਂਟ ਪੱਠੀ ਲੈਣੇ ਕਹੇ ਕੱਲ ਪੱਠੀ ਵੀ ਆ ਜਾਣਗੇ ਜਿਹੜੀ ਜਿਹੜੀ ਰਿਕੁਆਇਰਮੈਂਟ ਇਹਨਾਂ ਨੂੰ ਚਾਹੀਦੀ ਹੈ ਕੋਈ ਰਾਸ਼ਨ ਚਾਹੀਦਾ ਹੋਵੇ ਅਸੀਂ ਅਵੇਲੇਬਲ ਕਰਾ ਕੇ ਦੇਂਗੇ ਸਾਡਾ ਫ ਆਤੂ ਵਾਲੇ ਪਿੰਡ ਦੇ ਵਿੱਚ ਗੱਲ ਕਰੀਏ ਤਾਂ ਸੰਭਗ ਟੁੱਟਿਆ ਹੋਇਆ ਪਿੰਡ ਦਾ ਸੜਕੀ ਸਰਕਾਰ ਉਹਨਾਂ ਨੇ ਕੱਲੇ ਵੀ ਮੰਨ ਦਿੱਤੀ ਕਿ ਬੇੜੀ ਨੂੰ ਲੈ ਕੇ ਉਹਨਾਂ ਨੂੰ ਬੜੀ ਦਿੱਕਤ ਆਉਂਦੀ ਹੈ ਬੇੜੀ ਉਹਨਾਂ ਕੋਲ ਇੱਕ ਹੈਗੀ ਹੈ ਜਿਹੜੀਆਂ ਦੋ ਨੇ ਉੱਥੇ ਇੱਕ ਨਹੀਂ ਹੈ ਜੀ ਦੋ ਬੇੜੀਆਂ ਉੱਥੇ ਇਹ ਦੋ ਬੇੜੀਆਂ ਇੱਕ ਪਹਿਲਾਂ ਉਹਨਾਂ ਕੋਲ ਸੀ ਇੱਕ ਅਸੀਂ ਨਵੀਂ ਉਹਨਾਂ ਨੂੰ ਪ੍ਰੋਵਾਈਡ ਕਰਕੇ ਦਿੱਤੀ ਹੈ ਇਸ ਤੋਂ ਬਾਅਦ ਅਸੀਂ ਆਤੂ ਵਾਲੇ ਜਾਣਾ ਜਿਹੜਾ ਰਾਸ਼ਨ ਮੰਡਲ ਨੇ ਫੀਡ ਔਰ ਜਿਹੜਾ ਸਾਰਾ ਪੱਠਿਆਂ ਦਾ ਕੰਮ ਜਿਹੜਾ ਲੱਗਿਆ ਕਿਹੜੇ-ਕਿਹੜੇ ਪਿੰਡ ਜਿਹੜੇ ਪ੍ਰਭਾਵਿਤ ਹੋਏ ਤੁਹਾਡੇ ਹਿੱਸੇ ਇਹਦੇ ਸਾਡਾ ਸੰਤੋਖ ਸਿੰਘ ਵਾਲਾ ਆਤੂ ਵਾਲਾ ਪ੍ਰਭਾਸ ਸਿੰਘ ਵਾਲਾ ਠਾੜ ਆਣੀ ਨ타 ਸਿੰਘ ਤੇ ਆਣੀ ਫੂਲਾ ਸਿੰਘ ਔਰ ਚੱਕੀਵਾ ਇਹ ਜਿਹੜੇ ਨੇ ਇੰਨਾ ਸਾਲ ਪਾਣੀ ਆਉਂਦਾ ਇਹਦਾ ਕੋਈ ਪੱਕਾ ਪ੍ਰਬੰਧ ਨਹੀਂ ਕੀਤਾ ਜਾ ਸਕਦਾ ਬਿਲਕੁਲ ਕੋਸ਼ਿਸ਼ ਕਰ ਰਹੇ ਨੇ ਕੋਈ ਪਰਮਨੈਂਟ ਹੱਲ ਕਰਨ ਦੀ ਪਰ ਅਜੇ ਤੱਕ ਤਾਂ ਕਿਸੇ ਨੇ ਇਹ ਵੀ ਨਹੀਂ ਕਰਿਆ ਅਜੇ ਤੱਕ ਤਾਂ ਗੱਲਾਂ ਨਾਲ ਬਹੁਤ ਅਸੀਂ ਪੁਲ ਬਣਾ ਕੇ ਦਿੱਤਾ ਟਾਣੀ ਨ타 ਸਿੰਘਾਂ ਦੀ ਤਾਂ ਮੈਂ ਹੈਰਾਨ ਆ ਕਈ ਲੀਡਰ ਇੱਥੇ ਆ ਗਏ ਦੀ ਰੋਟੀਆਂ ਸੇਕਦੇ ਫਿਰਦੇ ਯਾਰ ਕੁਛ ਤਾਂ ਸ਼ਰਮ ਕਰੋ ਯਾਰ ਕਮਾਲ ਹੋ ਗਈ ਜਿਹੜਾ ਪੁਲ ਹੈ ਵਾਟ ਵਾ ਪਾਰਟੀ ਵਾਲੇ ਤੁਸੀਂ ਵੀ ਕਹਿੰਦੇ ਜੀ ਅਸੀਂ ਬਣਾਇਆ ਪੁਲ ਬਣਾਇਆ ਪੁਲ ਬਾਰੇ ਨਾ ਪੁਲ ਤੇ ਚੱਲਾਂਗੇ ਗੱਲ। ਇਹ ਕਲੀਅਰ ਕਰੋ। ਪੁਲ ਪੁਲ ਤੇ ਕੱਲ ਪੁਲ ਤੇ ਚੱਲਾਂਗੇ। ਉੱਥੇ ਉਹਦੇ ਸਲੀਤ ਵੀ ਦੱਸਾਂਗੇ। ਨਾਲੇ ਪੁਰਾਣੇ ਲੀਡਰਾਂ ਦੀ ਔਕਾਤ ਵੀ ਦੱਸਾਂਗੇ ਇਹਨਾਂ ਨੇ ਕੀਤਾ ਕੀ ਹੈ। ਮੈਂ ਜ਼ਿਆਦਾ ਬੋਲਣਾ ਨਹੀਂ ਚਾਹੁੰਦਾ ਕੱਲ ਦੱਸਾਂਗੇ ਤੁਹਾਨੂੰ ਜ਼ਰੂਰ ਇਹਦੇ ਬਾਰੇ ਕਿਉਂਕਿ ਅੱਜ ਆ ਫੋਨ ਵਾਲਾ ਕੰਮ ਕਰ ਲਈਏ। ਮਸਾਲੇ ਲਾਉਣ ਵਾਲਾ ਕੰਮ ਕੱਲ ਕਰਾਂਗੇ। ਚਾਹੁੰਦਾ ਨਹੀਂ ਸੀ ਮੈਂ ਬੋਲਣਾ। ਪਰ ਇਹ ਜਾਣ ਕੇ ਛੇੜਦੇ ਐ। ਪਰ ਚਲੋ ਕੋਈ ਗੱਲ ਨਹੀਂ। ਸਵੇਰੇ ਆਪਾਂ ਸਾਫਤਾ ਪੂਰਾ ਕਰਾਂਗੇ। ਇਹਨਾਂ ਨੇ ਕਹ ਤੁਸੀਂ ਆ ਤਾਂ ਵਹੀ ਖਾਤਾ ਲੈ ਕੇ ਆਇਓ ਜਿਹੜੀ ਕੋਈ ਚਿੱਠੀ ਪੱਤਰਾ ਆਈ ਤੇ ਕਿਸੇ ਨੇ ਲ ਜੇ ਨਹੀਂ ਕਰਿਆ ਤੇ ਫਰੀਦ ਰੋਟੀਆਂ ਸਿੱਖੋ ਨਾ ਕੋਈ ਫਰਕ ਨਹੀਂ ਪੈਣ ਲੱਗਿਆ ਤੁਹਾਡੇ ਕਹਿਣ ਨਾਲ ਲੋਕਾਂ ਨੇ ਤੁਹਾਨੂੰ 30-30 ਸਾਲ ਵੇਖ ਲਿਆ ਤੁਹਾਡੇ ਕਮਾਕਾਰਾਂ ਨੂੰ ਵੇਖ ਲਿਆ ਐਨੇ ਸਾਲ ਸਰਕਾਰਾਂ ਡਾਈਆਂ ਅੱਜ ਤਾਈਂ ਤਾਂ ਪੁਲ ਬਣਿਆ ਨਹੀਂ ਬਾਕੀ ਇਹਦੇ ਬਾਰੇ ਕੱਲ ਤੁਹਾਨੂੰ ਡਿਟੇਲ ਜਵੇ ਪੇਪਰ ਤੇ ਡਾਕੂਮੈਂਟਸ ਇਹਨਾਂ ਨਾਲ ਹੋਣ ਆਦੇ ਲੈ ਕੇ ਆਜਣ ਪਰ ਫਰੀਦ ਰੋਟੀਆਂ ਸਿੱਖੋ ਮੇਰੀ ਬਸ ਆ ਬੇਨਤੀ ਅੱਜ ਦੋ ਤਿੰਨ ਪਿੰਡਾਂ ਚੱਜਾ ਹੈ ਬਾਰਿਸ਼ ਦਾ ਮੌਸਮ ਦੇਖ ਕੇ ਕਿਉਂਕਿ ਫੀਡ ਖਰਾਬ ਵੀ ਹੋ ਜਾਂਦੀ ਹੈ ਤਾਂ ਬਾਕੀ ਨੂੰ ਕੱਲ ਅਸੀਂ ਸਵਿਰੇ ਪ੍ਰੋਵਾਈਡ ਕਰਾ ਦੇਵਾਂਗੇ ਇਹ ਸਾਡਾ ਫਰਜ਼ ਆ ਔਰ ਮੇਰੀ ਡਿਊਟੀ ਵੀ ਬੰਦੀ ਹੈ ਐਮਐਲ ਸਾਹਿਬ ਐਸਡੀਐਮ ਸਾਹਿਬ ਤਹਿਸੀਲਦਾਰ ਸਾਹਿਬ ਬਹੁਤ ਹੀ ਨੋਦ ਧੰਨਵਾਦ ਕਰਦੇ ਜੋ ਸਾਡੇ ਭਰਾ ਕਿਸਾਨ ਹੜ ਦੀ ਮਾਰ ਹਟਾਏ ਨੇ ਉਹਨਾਂ ਵਾਸਤੇ ਨਾ ਅਪਰਾ ਲਗੀਤਾ ਮੈਂ ਉਹਨਾਂ ਦਾ ਤਹਿ ਦਿਲੋ ਧੰਨਵਾਦ ਕਰਦਾ ਚਾਰਾ ਵੀ ਆਇਆ ਹੈ ਗੱਠਾਂ ਆਚਾਰਦਿਆਂ ਵੀ ਆਈਆਂ ਨੇ ਤੇ ਅੱਗੇ ਵੀ ਸਾਡੇ ਨਾਲ ਸਹਿਯੋਗ ਦਿੰਦੇ ਰਹਿਣਗੇ ਸਾਨੂੰ ਮਾਣ ਹੈ ਆਪਣੇ ਭਰਾ ਤੇ ਪਰ ਬਹੁਤ ਸਾਰੇ ਲੋਕ ਸਵਾਲ ਵੀ ਖੜੇ ਕਰ ਦਿੰਦੇ ਨੇ ਕਿ ਅਸੀਂ ਪਾਣੀ ਦੀ ਮਾਰ ਹਟਾ ਆ ਗਏ ਸਾਡੀ ਕੋਲ ਨਾ ਪ੍ਰਸ਼ਾਸਨ ਗੱਲ ਸੁਣਨ ਆਇਆ ਨਾਓ ਐਮਐਲਏ ਗੱਲ ਸੁਣਨਾ ਆ ਕਿ ਇਹ ਗੱਲ ਸੱਚ ਹੈ ਨਹੀਂ ਜੀ ਨਹੀਂ ਇਹ ਝੂਠ ਹੈ ਮੈਂ ਨਹੀਂ ਮੰਨਦਾ ਸਾਡੇ ਕੋਲ ਸਾਰੇ ਵਰਗ ਆਏ ਨੇ ਕੋਈ ਵੀ ਜਿੰਨੀਆਂ ਵੀ ਪਾਰਟੀਆਂ ਨੇ ਸਾਡੇ ਕੋਲ ਸਾਰੇ ਆਏ ਨੇ ਜਿੰਨਾ ਕੋਈ ਜਿਸੇ ਕੋਈ ਮਦਦ ਸੀ ਹੁੰਨੀ ਸਾਨੂੰ ਦੇ ਗਏ ਨੇ ਮੌਜੂਦਾ ਵਿਰੋਧਕ ਦੀ ਗੱਲ ਕਰੀਏ ਕਿ ਉਹ ਅੱਜ ਜਿਵੇਂ ਤੁਹਾਡੇ ਕੋਲ ਇਹ ਪਹਿਲਾਂ ਵੀ ਤੁਹਾਡੇ ਕੋਲ ਆਏ ਨੇ ਆਏ ਨੇ ਜੀ ਪਹਿਲੇ ਵੀ ਆਏ ਨੇ ਸਾਡੇ ਕੋਲ ਪੱਠੇ ਵੀ ਆਏ ਨੇ ਹਰਾਚਾਰਾ ਵੀ ਆਇਆ ਸਾਡੇ ਕੋਲ ਅੱਜ ਫੀਡ ਭੇਜਿਆ ਨੇ ਪਰ ਸਾਨੂੰ ਪਹਿਲਾ ਫੀਡ ਹੈ ਜਿਹਨਾਂ ਇਹਨਾਂ ਨੇ ਭੇਜਿਆ ਸਾਨੂੰ ਫੀਡ ਨਹੀਂ ਕਿਤੋਂ ਆਇਆ ਸਾਨੂੰ ਆਚਾਰ ਜ਼ਰੂਰ ਮਿਲਿਆ ਅੱਜ 25 ਘਟਨੇ ਫਸਲਾਂ ਦੀ ਲਿਸਟ ਬਣਾਈਏ ਬਾਕੀ ਸਾਡੇ ਕੁਝ 25 ਕਰ ਰਹੇ ਨੇ ਉਹ ਬਾਅਦ ਚ ਆ ਜੇ ਉਹ ਵੀ ਸਾਨੂੰ ਮਿਲ ਜਾਏਗੇ ਅਸੀਂ ਬਹੁਤ ਬਹੁਤ ਦਿਲ ਦੀ ਧਰਾਂ ਜੀ ਤੋਂ ਧੰਨਵਾਦ ਕਰਦੇ ਆ ਤੁਹਾਡੇ ਏਰੀਆ ਦੇ ਕਿੱਲੇ ਜਿਹੜੀ ਫਸਲਾਂ ਜਿਹੜੀ ਇੰਨਾ ਰੱਖਿਆ ਸਹੀ ਜਿਹੜਾ ਜੀ 50 ਤੋਂ 55 ਕਿੱਲਾ ਜਿਹੜਾ ਏਕੜੇ ਵਿੱਚ ਵਿੱਚ ਜਿਹੜਾ ਪਾਣੀ ਦੀ ਮਾਰ ਦੇ ਜੇ ਪਾਣੀ ਵਧਿਆਗਾ ਤਾਂ ਹੋ ਸਕਦਾ ਹੈ 100 ਕਿੱਲੇ ਤੋਂ ਪਲੱਸ ਹੋ ਜਾਈਏ ਪਰ ਜੇ ਪਾਣੀ ਇੱਥੇ ਚੱਲੂਗਾ ਤਾਂ 50 ਤੋਂ 55 ਏਕੜ ਜਿਹੜਾ ਕੱਲਾ ਸੰਤੋਖ ਸਿੰਘ ਦਾ ਨਾ ਕਿ ਮੈਂ ਪੰਜਾਬਪੁਰੇ ਦੀ ਗੱਲ ਕਰਨੀ ਨਾ ਪ੍ਰਭਾਤ ਸਿੰਘ ਠਾੜ ਦੀ ਗੱਲ ਕਰਨੀ ਆਪਦੇ ਪਿੰਡ ਦੀ ਗੱਲ ਕਰਨੀ ਹਾਂ